ਸ਼ਹਿਰ ਦੇ ਵਿੱਚ ਰੁੱਖ ਵੀ ਲਾਵਾਂਗੇ, ਗ੍ਰੀਨ ਵੀ ਜਿਹੜਾ ਸ਼ਹਿਰ ਨੂੰ ਰੁੱਖ ਲਾਵਾਂਗੇ, ਸ਼ਹਿਰ ਦੇ ਵਿੱਚ ਜਿਹੜਾ ਪ੍ਰਦੂਸ਼ਣ ਹੈ ਉਹਨੂੰ ਠੀਕ ਕਰਾਂਗੇ। ਇਹ ਸਾਡਾ ਪ੍ਰੋਜੈਕਟ ਹੈ ਸਭ ਤੋਂ ਵੱਡਾ। ਸੋ ਮੈਂ ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਸੀ ਇਲੈਕਸ਼ਨ ਦੇ ਵਿੱਚ, ਕਿਉਂਕਿ ਮੈਂ ਲੋਕਾਂ ਨੂੰ ਕਿਹਾ ਕਿ ਅਸੀਂ ਉਹ ਲੋਕ ਨਹੀਂ ਜਿਹੜੇ ਵੋਟਾਂ ਲੈ ਕੇ ਚੱਲ ਜਾਂਗੇ, ਜਹਾਜ਼ਾਂ ਤੇ ਚੜ੍ਹ ਜਾਂਗੇ, ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ, ਇੱਥੇ ਹੀ ਕੰਮ ਕਰਨਾ। ਸੋ ਅੱਜ ਸਾਰੇ ਅਫਸਰਾਂ ਨੂੰ ਨਾਲ ਲੈ ਕੇ, ਨਗਰ ਨਿਗਮ ਨੂੰ ਸਭ ਨੂੰ ਮੈਂ ਆਇਆ ਔਰ ਇਸ ਪਹਿਲਾਂ ਇਹਨੂੰ ਇਸ ਪਾਸਿਓਂ ਸਾਫ਼ ਕਰਾਂਗੇ ਸਾਰੀ, ਜਿੱਥੋਂ ਸ਼ਹਿਰ ਦੇ ਵਿੱਚ ਸ਼ੁਰੂ ਹੁੰਦੀ ਹੈ, ਫਿਰ ਦੋ ਚਾਰ ਦਿਨ ਚ ਇਸ ਪਾਸਿਓਂ ਤੋੜ ਹੀ ਇਹਨੂੰ ਸਾਫ਼ ਕਰਕੇ ਤੇ ਬਾਅਦ ਦੇ ਵਿੱਚ ਇਹਦਾ ਪ੍ਰੋਜੈਕਟ ਪਾਸ ਕਰਾ ਕੇ ਤੇ ਇਹਨੂੰ ਫਿਰ ਠੀਕ ਕਰਾਂਗੇ ਵਧੀਆ, ਜਿਹੜਾ ਲੋਕਾਂ ਦਾ ਮਸਲਾ ਜਿਹੜਾ ਹੱਲ ਹੋ ਜਾਊ। ਹਾਂ,
ਧਾਲੀਵਾਲ ਸਾਹਿਬ, ਇਲੈਕਸ਼ਨਾਂ 'ਚ ਇੱਕ ਵਾਅਦਾ ਕੀਤਾ ਸੀਗਾ ਔਜਲਾ ਸਾਹਿਬ ਦੇ ਬਾਹਰ ਜਿਹੜਾ ਗੰਦਾ ਨਾਲਾ, ਉਹਨੂੰ ਵੀ ਬੰਦ ਕੀਤਾ ਜਾਏਗਾ।
ਇਹ ਉਹੀ ਹੈ, ਉਹੀ ਨਾਲਾ ਹੈ, ਇਹ ਉਹੀ ਨਾਲਾ ਤੋੜ ਇੱਥੋਂ ਸਟਾਰਟ ਹੁੰਦਾ ਤਾਂ ਇੱਥੋਂ ਸ਼ੁਰੂ ਕੀਤਾ।
ਅੱਛਾ ਜੀ। ਜੀ।
ਇਹ ਐਮਪੀ ਸਾਹਿਬ ਦੇ ਘਰ ਦੇ ਲਾਗੋਂ ਦੀ, ਐਮਪੀ ਸਾਹਿਬ ਦੇ ਦਫ਼ਤਰ ਦੇ ਲਾਗੋਂ ਦੀ ਜਾਂਦਾ। ਇਹ ਟੋਟਲ ਨਾਲਾ ਸਾਰਾ ਆਪਾਂ ਬਣਾਵਾਂਗੇ ਵਧੀਆ, ਉਹਦਾ ਟੋਟਲ ਤਾਂ ਹੀ ਸ਼ੁਰੂ ਕੀਤਾ, ਅੱਜ ਸ਼ੁਰੂ ਕਰਤਾ, ਕਿਉਂਕਿ ਲੋਕ ਉਦੋਂ ਕਹਿੰਦੇ ਸੀ ਕਿ ਤੁਸੀਂ ਤੁਸੀਂ ਕਰਦੇ ਹੋ ਜੀ, ਜੇ ਐਮਪੀ ਨੇ ਨਹੀਂ ਕੀਤਾ। ਮੈਂ ਕਿਹਾ ਇਹੀ ਕਰ ਦਿਆਂਗੇ, ਘਬਰਾਓ ਨਾ। ਸੋ ਜਿੱਤ ਹਾਰ ਦਾ ਸਵਾਲ ਨਹੀਂ, ਕਿਉਂਕਿ ਮੈਂ ਤਾਂ ਸਮਝਦਾ ਕਿ ਲੋਕਾਂ ਨੇ ਜਿੰਨੀਆਂ ਵੋਟਾਂ ਪਾਈਆਂ, ਦੋ ਲੱਖ ਪੰਦਰਾਂ ਹਜ਼ਾਰ ਵੋਟ ਪਈ, ਚੌਦਾਂ ਹਜ਼ਾਰ, ਤੇ ਉਹ ਬਹੁਤ ਵੱਡੀ ਵੋਟ ਹੈ। ਸ਼ਹਿਰ ਦੇ ਕਿੰਨੇ ਲੋਕਾਂ ਨੇ ਆਪਾਂ ਨੂੰ ਵੋਟਾਂ ਪਾਈਆਂ। ਸੋ ਲੋਕਾਂ ਦੀ ਮੰਗ ਨੂੰ ਮੁੱਖ ਰੱਖ ਕੇ ਸਭ ਤੋਂ ਪਹਿਲਾਂ ਅੱਜ ਜਿਹੜਾ ਵਿਕਾਸ ਕਾਰਜ ਜਿਹੜੇ ਆ, ਸਭ ਤੋਂ ਜ਼ਰੂਰੀ ਪ੍ਰੋਜੈਕਟ ਜਿਹੜਾ, ਉਹਨੂੰ ਮਤਲਬ ਸ਼ੁਰੂ ਕੀਤਾ।
ਧਾਲੀਵਾਲ ਸਾਹਿਬ, ਇਹ ਬੰਦ ਕੀਤਾ ਜਾਏਗਾ ਕਿ ਇਕੱਲਾ ਸਾਫ਼ ਹੀ ਕੀਤਾ ਜਾਏਗਾ?
ਨਹੀਂ ਨਹੀਂ, ਪਹਿਲਾਂ ਸਾਫ਼ ਕਰਾਂਗੇ, ਮੁੜ ਕੇ ਇਹਨੂੰ ਫਿਰ ਬੰਦ ਕਰਾਂਗੇ, ਵਧੀਆ ਕਰਾਂਗੇ।
ਅੰਡਰਗਰਾਉਂਡ ਕਰੋਗੇ?
ਪਹਿਲਾਂ ਸਾਫ਼ ਕਰਨਾ ਬਹੁਤ ਜ਼ਰੂਰੀ। ਹਾਂ ਹਾਂ, ਪਹਿਲਾਂ ਸਾਫ਼ ਕਰਨਾ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂ।